ਜੇ ਤੁਸੀਂ ਇਹ 'ਚ ਅਵੇਅਰ ਨਾ ਹੋਏ ਤਾਂ ਇਹ ਦੋ ਚਾਰ ਦਸ ਦਿਨਾਂ ਮਹੀਨੇ ਤੱਕ ਤੁਹਾਡੇ ਹਰ ਘਰ ਦੇ ਦਰਵਾਜ਼ੇ ਤੇ ਹੋਊਗੀ ਇਹ। ਇਸ ਕਰਕੇ ਇੱਥੇ ਵਿਚਾਰ ਕਰੋ। ਮੈਂ ਤਾਂ ਇਹ ਕਹੂੰਗਾ ਕਿ ਜਿੱਡਾ ਬੜਾ ਪਿੰਡ ਆ ਤੁਹਾਡਾ, ਇਹਦੇ ਵਿੱਚ ਇੱਕ ਅਵੇਅਰਨੈਸ ਕਮੇਟੀ ਤਿਆਰ ਕੀਤੀ ਜਾਵੇ ਜਿਹੜੀ ਖਾਸ ਕਰਕੇ ਡਰੱਗਸ ਤੇ ਕੰਮ ਕਰੇ। ਇਸ ਕਰਕੇ ਉਹ ਖੂਫੀਆ ਨੰਬਰ ਨੂੰ ਯੂਜ਼ ਕਰ ਸਕਦੇ ਆਪਾਂ, ਜਿਹੜੇ ਨਸ਼ੇ ਨਸ਼ਿਆਂ ਦੇ ਖਿਲਾਫ ਆਪਾਂ ਸਰਕਾਰ ਵੱਲੋਂ ਆਪਾਂ ਨੂੰ ਮੁਹੱਈਆ ਕੀਤੇ ਗਏ ਆ, ਉਹਨਾਂ ਦੀ ਜਾਣਕਾਰੀ ਸਾਨੂੰ ਲੈਣੀ ਚਾਹੀਦੀ ਆ, ਰੱਖਣੀ ਚਾਹੀਦੀ ਆ ਆਪਣੇ ਕੋਲ, ਜੇ ਆਪਾਂ ਸਮਾਜਿਕ ਤੌਰ ਤੇ ਕੋਈ ਕੰਮ ਕਰਨਾ ਚਾਹੁੰਦੇ ਹਾਂ।
ਮੈਂ ਬੇਨਤੀ ਕਰਾਂ, ਸ਼ੁਰੂ ਦੇ ਵਿੱਚ ਸਰਦਾਰ ਗੁਰਿੰਦਰ ਸਿੰਘ ਜੀ ਸਵਾਗਤੀ ਸ਼ਬਦ ਕਹਿਣਗੇ, ਉਸ ਤੋਂ ਬਾਅਦ ਆਪਾਂ ਅਗਲੀ ਕਾਰਵਾਈ ਚਲਾਵਾਂਗੇ। ਸਰਦਾਰ ਗੁਰਿੰਦਰ ਸਿੰਘ ਜੀ ਦੋ ਸ਼ਬਦਾਂ ਦੇ ਨਾਲ।
ਸਭ ਤੋਂ ਪਹਿਲਾਂ ਜਿੰਨੀ ਵੀ ਸੰਗਤ ਅਤੇ ਨਗਰ ਨਿਵਾਸੀ ਮੋਹਤਬਰ ਸੱਜਣ ਇੱਥੇ ਪਹੁੰਚੇ ਨੇ, ਸਾਰਿਆਂ ਨਾਲ ਫਤਿਹ ਸਾਂਝੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ S H O Sardar ਸਤਨਾਮ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਿੱਕੇ ਜਿਹੇ ਸੱਦੇ ਤੇ, ਕਿਉਂਕਿ ਇਲੈਕਸ਼ਨ ਕੋਡ ਲੱਗਿਆ ਹੋਇਆ ਹੈ, ਇਹ ਵੀ ਬਹੁਤ ਮਸਰੂਫ ਨੇ, ਆਪਣਾ ਵਕਤ ਕੱਢਿਆ ਅਤੇ ਸਾਡੇ ਨਗਰ ਦੀ ਸਮੱਸਿਆ ਸੁਣਨ ਲਈ ਇੱਥੇ ਪਹੁੰਚੇ ਨੇ। ਮੈਂ ਐਸ ਐਚ ਓ ਸਾਹਿਬ ਬਾਰੇ ਜਾਣਕਾਰੀ ਦੇ ਰਿਹਾ ਕਿ ਇਹਨਾਂ ਦਾ ਕਾਫੀ ਲੰਬਾ ਤਜਰਬਾ, ਨਰਮ ਵੀ ਨੇ, ਪੂਰੇ ਸਖਤ ਵੀ ਨੇ, ਤਜਰਬੇ ਪੱਖੋਂ ਵੀ ਕੋਈ ਕਮੀ ਨਹੀਂ। ਤੇ ਸਾਡੇ ਨਗਰ ਦੀ ਜਿਹੜੀ ਮੇਨ ਸਮੱਸਿਆ ਨਸ਼ੇ ਦਾ ਬਹੁਤ ਹੀ ਜ਼ਿਆਦਾ ਪ੍ਰਕੋਪ ਆ, ਉਸ ਸੰਬੰਧ ਵਿੱਚ ਅਸੀਂ ਐਸ ਐਚ ਓ ਸਾਹਿਬ ਨੂੰ ਇੱਥੇ ਬੁਲਾਇਆ ਕਿ ਇਸ ਪ੍ਰਤੀ ਧਿਆਨ ਦਿੱਤਾ ਜਾਵੇ। ਅਤੇ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਮੈਂ, ਪਿੱਛੇ ਜਿਹੇ ਜਿਹੜੀ ਆਪਣੇ ਨਗਰ ਵਿੱਚ ਲੜਾਈ ਹੋਈ ਆ, ਉਹਦੇ ਬਾਰੇ ਵੀ ਇਹਨਾਂ ਨੂੰ ਬੇਨਤੀ ਕਰੀ ਆ ਵੀ ਜਿਹੜੀ ਵੀ ਧਿਰ ਜਿੰਨੀ ਵੀ ਜ਼ਿੰਮੇਵਾਰ ਆ, ਪੂਰੀ ਸਖਤ ਕਾਰਵਾਈ ਉਹਦੇ ਪ੍ਰਤੀ ਕੀਤੀ ਜਾਵੇ। ਅਤੇ ਸਰਦਾਰ ਮਨਵਿੰਦਰ ਸਿੰਘ ਜੀ ਗਿਆਸਪੁਰਾ ਸਾਹਿਬ, ਇਹਨਾਂ ਵੱਲੋਂ ਵੀ ਸਖਤ ਹਦਾਇਤਾਂ ਨੇ ਕਿ ਨਸ਼ੇ ਅਤੇ ਲੜਾਈ ਝਗੜੇ ਵਾਲੇ ਦਾ ਵੀ ਕੋਈ ਲਿਹਾਜ਼ ਨਹੀਂ ਕਰਨਾ। ਸੋ ਐਸ ਐਚ ਓ ਸਾਹਿਬ ਦੀ ਇਹੀ ਸੋਚ ਆ। ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਇਤਿਹਾਸਕ ਨਗਰੀ ਘੁਡਾਣੀ ਕਲਾਂ ਪਹੁੰਚਣ ਤੇ।
ਵਰਿੰਦਰ ਨੇ ਕਿਹਾ ਸੀ ਵੀ ਲੜਾਈ ਹੋਈ ਆ, ਇਹ ਲੜਾਈਆਂ ਪੜਾਈਆਂ ਨਹੀਂ ਹੋਣੀਆਂ ਚਾਹੀਦੀਆਂ, ਇਹ ਵੀ ਮਾੜੀਆਂ ਨੇ। ਇਹ ਲੜਾਈਆਂ ਦੇ ਵਿੱਚ ਕੁਛ ਨਹੀਂ ਰੱਖਿਆ ਕਿਸੇ ਨੇ। ਆਪਾਂ ਨੂੰ ਪਤਾ ਹੀ ਆ, ਆਪਣੇ ਪਿੰਡ ਨੇ ਤਾਂ ਬਹੁਤ ਵਾਰ ਦੇਖਿਆ, ਬਹੁਤ ਗੱਲਾਂ ਨਿਕਲੀਆਂ ਨੇ, ਨਿਕਲ ਕੇ ਅੱਗੇ ਵੀ ਆਈਆਂ ਨੇ। ਪਰ ਇੰਨਾ ਕੁਝ ਕਹਿੰਦਾ ਹੋਇਆ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਸ਼ਾ ਤਾਂ ਮਿੱਤਰੋ ਇੱਥੇ ਹੱਦ ਤੱਕ ਪਹੁੰਚ ਗਿਆ, ਜਵਾਕਾਂ ਤੱਕ ਪਹੁੰਚ ਗਿਆ। ਕਿਸੇ ਦੇ ਗਿੱਟੇ ਲੱਗੇ, ਕਿਸੇ ਦੇ ਗੋਡੇ ਲੱਗੇ। ਸਕੂਲ ਵਾਲੇ ਜਵਾਕਾਂ ਨੂੰ ਵੀ ਕੈਪਸੂਲ ਦਿੰਦੇ ਨੇ।
ਆਪਣੇ ਘੱਟੋ ਘੱਟ ਅੱਧੇ ਪਿੰਡ ਨੂੰ ਪਤਾ, ਕੋਈ ਮੂਹਰੇ ਬੀੜਾ ਨਹੀਂ ਚੱਕ ਰਿਹਾ, ਪਤਾ ਨਹੀਂ ਕੀ ਇਹ ਸਾਲਾ ਸੱਪ ਸੁੰਘਿਆ ਹੋਇਆ। ਜ਼ੁਲਮ ਦੇ ਲੜਨਾ ਕੋਈ ਮਾੜਾ ਨਹੀਂ, ਜੇ ਜ਼ੁਲਮ ਦੇ ਖਿਲਾਫ ਲੜਾਂਗੇ ਨਾ ਬੱਚੇ ਬਚ ਜਾਣਗੇ। ਪਰਸੋਂ ਦੀ ਗੱਲ ਆ, ਬੈਂਕ ਦੇ ਮੂਹਰੇ, ਆਪਣੇ ਯੂਕੋ ਬੈਂਕ ਦੇ ਮੂਹਰੇ ਮੈਂ ਗੱਡੀ 'ਚ ਬੈਠਾ, ਕਿਸੇ ਨੂੰ ਕੋਈ ਪਤਾ ਨਹੀਂ ਵੀ ਕੌਣ ਆ, ਗੱਡੀ ਨਵੀਂ ਸੀ, ਪਤਾ ਨਹੀਂ ਸੀ। ਦੋ ਮੁੰਡੇ ਆਏ, ਮੇਰੇ ਕੋਲ ਨੰਬਰ ਵੀ ਲਿਖਿਆ ਹੋਇਆ ਗੱਡੀ ਦਾ ਜੀ। ਉਹ ਇੱਕ ਨੇ ਮੋਟਰ ਮੋਟਰਸਾਈਕਲ ਦੀ ਸਕੂਟਰੀ ਤੋਂ ਉਹ ਫੜਾਏ ਕੈਪਸੂਲ, ਉਹਨਾਂ ਨੇ ਕਾਰ ਚੋਂ ਕੱਢ ਕੇ ਪਾਣੀ ਮੇਰੇ ਸਾਹਮਣੇ ਹੀ ਪੀ ਲਿਆ। ਉਹਨੂੰ ਕਹਿੰਦੇ ਪੈਸੇ, ਕਹਿੰਦਾ ਪੈਸੇ ਇਕੱਠੇ ਹੀ ਕਰ ਲਵਾਂਗੇ। ਮੈਂ ਦੇਖੀ ਜਾਂਦਾ, ਸਕੂਲ ਦੇ ਜਵਾਕ ਰਹਿ ਕੀ ਗਿਆ ਜੀ ਇੱਥੇ। ਇਹ ਆਪ- ਇਹ ਆਪਾਂ ਅਫਸਰਾਂ 'ਚ ਕਸੂਰ ਕੱਢ ਦਿੰਦੇ ਹਾਂ, ਅਫਸਰਾਂ 'ਚ ਕਸੂਰ ਘੱਟ ਹੁੰਦਾ, ਸਾਡੇ 'ਚ ਕਸੂਰ ਜ਼ਿਆਦਾ ਹੁੰਦਾ। ਇੱਕ ਨੂੰ ਫੜ ਕੇ ਤੁਰਦੇ ਨੇ, ਸੱਤ ਅਸੀਂ ਮਗਰ ਤੁਰ ਪੈਂਦੇ ਆ। ਇਹ ਤਾਂ ਜੀ ਬਹੁਤ ਚੰਗਾ, ਇਹਦਾ ਤਾਂ ਦਾਦਾ ਇਹੋ ਜਿਹਾ ਸੀ, ਇਹਦਾ ਤਾਂ ਬਾਪ ਇਹੋ ਜਿਹਾ ਸੀ। ਉਹ ਦਾਦਾ ਬਾਪ ਇਹੋ ਜਿਹਾ ਸੀ, ਉਹ ਤਾਂ ਨਹੀਂ ਚੰਗਾ, ਜਿਹਨੂੰ ਛੁਡਾਉਣ ਤੁਰ ਪਏ। ਇਹ ਗੱਲ ਸੋਚ ਕੇ ਸਾਰੇ ਬੰਦੇ ਸਹੁੰ ਖਾਓ ਵੀ ਮਾੜੇ ਬੰਦੇ ਨੂੰ ਛੁਡਾਉਣ ਨਹੀਂ ਜਾਣਾ।
ਸੰਜੀਵ ਜੀ,
ਜੇ ਤਾਂ ਇਹ ਚੀਜ਼ ਤੇ ਤੁਹਾਨੂੰ ਤਸੱਲੀ ਆ ਤਾਂ ਹੱਥ ਖੜਾ ਕਰੋ, ਹੱਥ ਖੜੇ ਕਰੋ ਵੀ ਕੋਈ ਬੰਦਾ ਨਹੀਂ ਜਾਊਗਾ ਛੁਡਾਉਣ। ਜਿਹੜਾ ਜਿਹੜਾ ਗਲਤ ਕੰਮ ਕਰਦਾ, ਜਿਹੜਾ ਨਸ਼ੇ ਵੇਚਦਾ, ਉਹਦੀ ਉਹਦੇ ਬਾਰੇ ਜਾ ਕੇ ਆਪਾਂ ਦੱਸੋ ਵੀ ਆਹ ਮਾੜਾ ਜੀ। ਇਹ ਨਾ ਹੋਵੇ ਆਪਾਂ ਨੂੰ ਜਦੇ ਤੁਰ ਪਈਏ ਛੁਡਾਉਣ, ਚੱਲ ਵੀ ਫਲਾਨਾ ਸਿਆ, ਇਹਦੀਆਂ ਇਹਨਾਂ ਦੀਆਂ ਬਾਰਾਂ ਵੋਟਾਂ ਨੇ, ਇਹਨਾਂ ਦੀਆਂ ਸਤਾਰਾਂ ਵੋਟਾਂ ਨੇ, ਤੁਹਾਡਾ ਵੋਟਾਂ ਨੇ ਕੁਝ ਨਹੀਂ ਸਾਰਨਾ, ਜਵਾਕ ਨਹੀਂ ਜਿਹਦਾ ਚਲਿਆ ਗਿਆ ਮੁੜ ਕੇ ਆਉਣਾ। ਸਾਰੇ ਮੇਰੇ ਵੀਰ ਡਟ ਕੇ ਲੜੋ, ਨਾਲ ਆ ਜਿੱਥੇ ਮਰਜ਼ੀ ਲੈ ਚੱਲਿਓ, ਪਰ ਜੇ ਆਪਾਂ ਇਕੱਠੇ ਹੋਵਾਂਗੇ ਤਾਂ ਸਾਰਾ ਕੁਝ ਹੋ ਜੂ, ਨਹੀਂ ਜੇ ਪਿੰਡ ਵਾਲੇ ਇਕੱਠੇ ਨਾ ਹੋਏ ਫਿਰ ਕੁਝ ਨਹੀਂ ਹੋਣਾ।
ਪ੍ਰਣ ਕਰੀਏ ਵੀ ਸਿਰਫ ਮੀਟਿੰਗਾਂ ਤੱਕ ਨਾ ਇਹ ਗੱਲ ਸੀਮਤ ਰਹੇ, ਗਰਾਊਂਡ ਲੈਵਲ ਤੇ ਇਹ ਕੰਮ ਹੋਵੇ। ਸਾਡੇ ਪਿੰਡ ਦੇ ਵਿੱਚ ਵਿਕਦਾ ਕਿਹੜਾ, ਵੇਚਦਾ ਕਿਹੜਾ, ਖਰੀਦਦਾ, ਹਰ ਇੱਕ ਜਿੰਨੇ ਵੀ ਬੰਦੇ ਖੜੇ ਨੇ ਮੇਰੇ ਮੇਰੇ ਸਮੇਤ ਸਾਰਿਆਂ ਨੂੰ ਪਤਾ ਵੀ ਕੌਣ ਵੇਚਦਾ, ਕੌਣ ਲੈਂਦਾ, ਪਰ ਸਿਰਫ ਅਗਲਾ ਸਿੱਧਾ ਨਹੀਂ ਕਹਿੰਦਾ ਮੇਰੀ ਬਦਬਦੀ ਨਾ ਪੈ ਜਾਵੇ। ਕੁਛ ਕੁ ਬੰਦੇ ਬੋਲਦੇ ਨੇ, ਤੁਸੀਂ ਆਮ ਵੀ ਦੇਖਿਆ ਪੰਜਾਬ ਦੇ ਵਿੱਚ ਬਹੁਤ ਬੰਦੇ ਬੋਲਦੇ ਨੇ, ਉਹਨਾਂ ਦੀ ਚੈਨਲ ਬੰਦ ਕੀਤੇ ਜਾਂਦੇ ਨੇ, ਉਹਨਾਂ ਦੀ ਆਵਾਜ਼ ਬੰਦ ਕੀਤੀ ਜਾਂਦੀ ਹੈ, ਜੇਲ੍ਹਾਂ 'ਚ ਸੁੱਟ ਦਿੱਤੇ ਜਾਂਦੇ ਨੇ, ਪਰਚੇ ਪਾਏ ਜਾਂਦੇ ਨੇ, ਅਗਲੇ ਡਰ ਦੇ ਮਾਰੇ ਚੁੱਪ ਕਰ ਜਾਂਦੇ ਨੇ। ਇਸ ਕਰਕੇ ਛੋਟੇ ਪੱਧਰ ਤੇ ਆ, ਇੱਥੇ ਆਪਣਾ ਪਿੰਡ ਦਾ ਇੱਕ ਹੋਣਾ ਬਹੁਤ ਜ਼ਰੂਰੀ ਆ। ਆਪਣੇ ਤੇ ਕਿਸੇ ਨੇ ਪਰਚਾ ਨਹੀਂ ਕਰਨਾ ਹੈਗਾ, ਸਾਰੀ ਪੰਚਾਇਤ ਇੱਕ ਦੂਜੇ ਨਾਲ ਭੈਣ ਭਾਈ ਰਾਇ ਕਰਕੇ ਇਹ ਕੰਮ ਬੰਦ ਕਰਾਈਏ।
ਮੈਂ ਸਾਰਿਆਂ ਦਾ ਇਸ ਸਹਿਯੋਗ, ਇਸ ਇਕੱਠ ਲਈ ਜਾਂ ਗੱਲਾਂ ਬਾਤਾਂ ਕਰਨ ਲਈ ਸਾਰਿਆਂ ਦਾ ਧੰਨਵਾਦ ਕਰਦਾ ਕਿ ਆਪਣਾ ਕੀਮਤੀ ਟਾਈਮ ਜਿਹੜਾ ਤੁਸੀਂ ਸਾਡੇ ਲਈ ਕੱਢਿਆ। ਜਦੋਂ ਮੈਂ ਥਾਣੇ ਦਾ ਚਾਰਜ ਲਿਆ ਸੀ ਤੇ ਨੌ ਦਸ ਗਿਆਰਾਂ ਨੂੰ ਟੂਰਨਾਮੈਂਟ ਤੁਹਾਡੇ ਪਿੰਡ ਹੋਇਆ ਸੀ ਫੁੱਟਬਾਲ ਦਾ, ਜਿਹਦੇ ਵਿੱਚ ਮੈਂ ਹਾਜ਼ਰ ਹੋਇਆ ਸੀ। ਕੋਈ ਬੰਦਾ ਮੇਰਾ ਲਿੰਕ ਸੀਗਾ, ਉਹਨੇ ਮੈਨੂੰ ਇਨਵਾਈਟ ਕੀਤਾ ਸੀ, ਸਾਡੇ ਪਿੰਡ ਟੂਰਨਾਮੈਂਟ ਹੋ ਰਿਹਾ ਜੀ ਘੁਡਾਣੀ ਕਲਾਂ, ਤੁਸੀਂ ਆਉਣਾ ਜ਼ਰੂਰ ਆ। ਤੇ ਐਡਾ ਵੱਡਾ ਟੂਰਨਾਮੈਂਟ ਕਰਾਇਆ ਜਾ ਉੱਥੇ ਕੁਛ ਇੱਦਾਂ ਦੇ ਮੇਰੇ ਦੋਸਤ, ਮਿੱਤਰ, ਸੱਜਣ ਮੈਨੂੰ ਮਿਲੇ, ਜਿਨ੍ਹਾਂ ਨਾਲ ਮੇਰੇ ਪੁਰਾਣੇ ਨੌਕਰੀ ਦੌਰਾਨ ਦੇ ਕੰਮ ਔਰ ਵਿਚਾਰਾਂ ਦਾ ਦੀ ਸਾਂਝ ਹੋਈ। ਕੁਛ ਮੈਨੂੰ ਨਵੇਂ ਮਿਲੇ, ਕੁਛ ਮੇਰੇ ਪੁਰਾਣੇ ਵਾਕਫ ਸੀਗੇ। ਚਲੋ ਅਸੀਂ ਗੱਲਾਂ ਬਾਤਾਂ ਕੀਤੀਆਂ। ਪਿੰਡ ਦੇ ਇਤਿਹਾਸ ਬਾਰੇ ਦੱਸਿਆ ਉਹਨਾਂ ਨੇ ਮੈਨੂੰ ਕਿ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਵਿੱਚ ਸਾਡੇ ਪਿੰਡ ਵਿੱਚ ਹੈਗਾ। ਇਹ ਲੋਕ ਜਿਹੜੇ ਤੁਹਾਡੇ ਨਾਲ ਆਲੇ ਦੁਆਲੇ ਪਿੰਡਾਂ ਦੇ ਜੁੜੇ ਹੋਏ ਆ, ਉਸ ਇਤਿਹਾਸ ਨੂੰ ਜਾਣਦੇ ਨੇ ਕਿ ਉਸ ਮਹਾਨ ਗੁਰੂ ਸਾਹਿਬਾਨ ਨੇ ਸਾਡੇ ਲਈ ਕਿੰਨਾ ਇੱਕ ਵੱਡਾ ਵੱਡੇ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਇਹ ਬੜੇ ਮਾਣ ਵਾਲੀ ਗੱਲ ਆ ਕਿ ਪਿੰਡ ਘੁਡਾਣੀ ਕਲਾਂ ਵਿੱਚ ਉਹ ਗੁਰਦੁਆਰਾ ਹੈ। ਅਸੀਂ ਉਹਦੇ ਵਿੱਚ ਸੇਵਾਦਾਰ ਵੀ ਸੇਵਾ ਵੀ ਕਰਦੇ ਹਾਂ। ਉੱਥੇ ਜਾ ਕੇ ਦਰਜਾ ਬਦਰਜਾ ਦਿਨਾਂ ਦੇ ਵਿੱਚ ਉਹਨਾਂ ਦਾ ਅਸੀਂ ਸਮਾਗਮ ਵੀ ਕਰਦੇ ਹਾਂ, ਇਕੱਠ ਕਰਦੇ ਹਾਂ। ਤੇ ਬੜੀ ਮੈਨੂੰ ਇਹ ਦੋ ਤਿੰਨ ਚੀਜ਼ਾਂ ਤੋਂ ਤਾਂ ਬੜੀ ਮੈਨੂੰ ਮੈਂ ਪ੍ਰਭਾਵਿਤ ਹੋਇਆ ਸੀਗਾ ਵੀ ਯਾਰ ਪਿੰਡ ਦੇ ਲੋਕ ਬਹੁਤ, ਪਿੰਡ ਵੱਡਾ ਆ ਤੇ ਬੜੇ ਲੋਕ ਵਧੀਆ ਨੇ, ਸੋਸ਼ਲ ਤਰੀਕੇ ਨਾਲ ਹਰ ਪੱਖ ਤੋਂ ਜੁੜੇ ਹੋਏ ਨੇ, ਭਾਈਚਾਰਾ ਕਾਫੀ ਹੋਊਗਾ। ਲੇਕਿਨ ਉੱਥੇ ਆ ਕੇ ਮਨ ਨੂੰ ਬੜੀ ਸੱਟ ਲੱਗਦੀ ਆ, ਲੱਗੀ ਵੀ ਆ ਕਿ ਮੈਂ ਪਿੱਛੇ ਆਪਣੀ ਸਰਵਿਸ ਦੌਰਾਨ ਜਿੱਥੇ ਜਿੱਥੇ ਵੀ ਮੈਂ ਰਿਹਾ ਤੇ ਲੋੜ ਤੋਂ ਵੱਧ ਆਪਣੀ ਕੌਨਸ਼ੀਅਸ ਤੋਂ ਉੱਪਰ ਉੱਠ ਕੇ ਲੋਕਾਂ ਦੇ ਵਿੱਚ ਵਿਚਰਨ ਦੀ ਕੋਸ਼ਿਸ਼ ਕੀਤੀ ਹੈ। ਚਾਹੇ ਮੈਂ ਆਪਣੇ ਪਰਿਵਾਰ ਨੂੰ ਜਾਂ ਆਪਣੇ ਡਿਪਾਰਟਮੈਂਟ ਦੇ ਬਾਕੀ ਕੰਮਾਂ ਨੂੰ ਸਮਾਂ ਜਿਹੜਾ ਆ ਉਹ ਅੱਗੇ ਪਿੱਛੇ ਕਰਕੇ ਦੇ ਦਈਦਾ, ਲੇਕਿਨ ਪੰਚਾਇਤ ਕੋਈ ਵੀ ਆਵੇ ਜਾਂ ਕੋਈ ਨਗਰ ਦਾ ਬੰਦਾ ਕੋਈ ਵੀ ਮੈਨੂੰ ਮਿਲਣ ਆਉਂਦਾ ਤੇ ਆਪਾਂ ਪਹਿਲ ਦੇ ਆਧਾਰ 'ਤੇ ਉਹਦੀ ਗੱਲ ਨੂੰ ਸੁਣ ਕੇ ਸੌਰਟ ਆਊਟ ਕਰਨ ਦੀ ਕੋਸ਼ਿਸ਼ ਕਰੀਦੀ ਆ ਵੀ ਇਹਦਾ ਅੱਗੇ ਜ਼ੋਰ ਬਹੁਤ ਲੱਗ ਗਿਆ, ਹੁਣ ਜ਼ਿਆਦਾ ਜ਼ੋਰ ਨਾ ਲੱਗੇ। ਉਸ ਤੋਂ ਬਾਅਦ ਜਿੱਦਣ ਝਗੜਾ ਹੋਇਆ ਸਾਡੇ ਪਿੰਡ, ਫਿਰ ਉੱਦਣ ਦੀਆਂ ਕੁਝ ਗੱਲਾਂ ਮੇਰੇ ਸਾਹਮਣੇ ਆਈਆਂ, ਉਹਨਾਂ ਨੂੰ ਵੀ ਵਿਚਾਰਿਆ ਗਿਆ। ਹੁਣ ਬੇਸਿਕਲੀ ਆਪਾਂ ਕਿਸੇ ਗੱਲ ਨੂੰ ਲੈ ਲਈਏ, ਮੈਂ ਨਹੀਂ ਕਹਿੰਦਾ ਵੀ ਸਾਰੇ ਬੰਦੇ ਐਡਿਕਟਡ ਹੁੰਦੇ ਆ, ਮੈਂ ਨਹੀਂ ਕਹਿੰਦਾ ਵੀ ਸਾਰੇ ਬੰਦੇ ਨਸ਼ੇੜੀ ਨੇ। ਦੋ ਵਜੇ ਰਾਤ ਦਾ ਸੀ, ਨੌ ਵਜੇ ਦਾ ਟਾਈਮ ਸੀਗਾ। ਇਹ ਚੀਜ਼ਾਂ ਵਿਚਾਰਨ ਯੋਗ ਨੇ। ਜੇ ਅਸੀਂ ਬੇਸਿਕਲੀ ਲਈਏ ਵੀ ਇਹ ਚੀਜ਼ਾਂ ਕਿਉਂ ਹੋਈਆਂ, ਤੇ ਉਹ ਗੱਲ ਉੱਥੇ ਹੀ ਫੇਰ ਆ ਜਾਂਦੀ ਜਦੋਂ ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਦੱਸਿਆ ਤੁਹਾਨੂੰ ਕਿ ਨਸ਼ੇ ਨੂੰ ਤੁਸੀਂ ਮੂੰਹ ਭਰ ਕੇ ਨਹੀਂ ਗੱਲ ਕਹਿ ਰਹੇ ਕਿ ਫਲਾਣੇ ਦਾ ਫਲਾਣਾ ਬੰਦਾ ਹੈ ਜੀ। ਕਮਜ਼ੋਰੀ ਹੈ ਸਾਡੇ 'ਚ। ਇਹ ਕਮਜ਼ੋਰੀ ਅੱਗੇ ਦੂਸਰੇ ਦੇ ਘਰ ਤੇ ਸਾਨੂੰ ਸੋਹਣੀ ਲੱਗਦੀ ਸੀ। ਜੇ ਤੁਸੀਂ ਇਹ 'ਚ ਅਵੇਅਰ ਨਾ ਹੋਏ ਤਾਂ ਇਹ ਦੋ ਚਾਰ ਦਸ ਦਿਨਾਂ ਮਹੀਨੇ ਤੱਕ ਤੁਹਾਡੇ ਹਰ ਘਰ ਦੇ ਦਰਵਾਜ਼ੇ ਤੇ ਹੋਊਗੀ ਇਹ। ਇਸ ਕਰਕੇ ਇੱਥੇ ਵਿਚਾਰ ਕਰੋ। ਮੈਂ ਤਾਂ ਇਹ ਕਹੂੰਗਾ ਕਿ ਜਿੱਡਾ ਬੜਾ ਪਿੰਡ ਆ ਤੁਹਾਡਾ, ਇਹਦੇ ਵਿੱਚ ਇੱਕ ਅਵੇਅਰਨੈਸ ਕਮੇਟੀ ਤਿਆਰ ਕੀਤੀ ਜਾਵੇ ਜਿਹੜੀ ਖਾਸ ਕਰਕੇ ਡਰੱਗਸ ਤੇ ਕੰਮ ਕਰੇ, ਔਰ ਉਹ ਨਿਰਪੱਖ ਬੰਦੇ ਹੋਣ ਜਿਹੜੇ ਇੱਕਦਮ ਫੈਸਲਾ ਲੈ ਸਕਣ ਵੀ ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਇਹਦੇ ਬਾਰੇ ਤੁਹਾਨੂੰ ਹੁਣ ਵਿਚਾਰ ਕਰਨਾ ਪਊਗਾ ਤੇ ਫਿਰ ਉਹ ਸ਼ਲਾਘਾਯੋਗ। ਜੇ ਅਸੀਂ ਹੋਰ ਇਹ ਬਾਕੀ ਕਮੇਟੀਆਂ ਦੀ ਵੀ ਚਲੋ ਲੋੜ ਆ, ਮੈਂ ਨਹੀਂ ਕਹਿੰਦਾ ਵੀ ਬਾਕੀ ਕਮੇਟੀਆਂ ਨਾ ਬਣਾਓ, ਬਾਕੀ ਕਮੇਟੀਆਂ ਬਣੀਆਂ ਵੀ ਹੋਈਆਂ, ਪਰ ਜੋ ਹੁਣ ਸਮੇਂ ਦੀ ਮੰਗ ਹੈ, ਇਕੱਲੇ ਬੰਦੇ ਨੂੰ ਅੱਗੇ ਆ ਕੇ ਹਰ ਬੰਦਾ ਵਿਚਾਰ ਕਰਦਾ ਕਿ ਮੈਂ ਵੀ ਸਿਆਣਾ ਯਾਰ। ਸੋ ਮੇਰੀ ਬੇਨਤੀ ਇਹ ਆ, ਇਹਦੇ ਵਿੱਚ ਜਦੋਂ ਬੱਚਾ ਹੁੰਦਾ, ਜੋ ਸਾਡੀ ਹੁਣ ਦੀ ਪੰਜਾਬ ਦੀ ਜਾਂ ਸਟੇਟ ਦੀ ਲੈ ਲੈਂਦੇ ਆਪਾਂ, ਚਲੋ ਵੀ ਇਹਦੀ ਜਿਹੜੀ ਗਰੋਥ ਆ ਉਹ ਪੰਜਾਹ ਪਚਵੰਜਾ ਪਰਸੈਂਟ ਚੌਦਾਂ ਸਾਲ ਦਾ ਬੱਚਾ ਜਿਹੜਾ ਅਬਿਊਜ਼ ਹੋ ਰਿਹਾ, ਉਹ ਆਪਣੀ ਸੁਸਾਇਟੀ ਵਿੱਚ ਜਾਂਦਾ, ਚਾਰ ਭਾਈ ਆ ਵੀ ਤਿੰਨ ਨਹੀਂ ਤਿੰਨ ਬੈਠ ਕੇ ਖਾ ਪੀ ਰਹੇ, ਬੀਅਰ ਪੀ ਰਹੇ, ਵਿਆਹ ਚਲੇ ਜਾਂਦੇ ਆ, ਵਿਆਹ ਸ਼ਾਦੀ ਜਾਂਦੇ ਕਿ ਨਹੀਂ? ਬਾਪ ਆਪਾਂ ਰਿਸ਼ਤੇਦਾਰ ਹੋਰ ਕੰਮਾਂ 'ਚ ਲੱਗ ਜਾਂਦੇ ਆ, ਜਿਹੜੇ ਬੱਚੇ ਨੌਜਵਾਨ ਨੇ ਚੌਦਾਂ ਤੋਂ ਪੰਦਰਾਂ, ਵੀਹ, ਇੱਕੀ ਦੇ, ਉਹ ਆਪਣੇ ਖਾਣ ਪੀਣ ਵੱਲ ਧਿਆਨ 'ਚ ਲੱਗ ਜਾਂਦੇ ਆ। ਅਸਲ ਬੱਚੇ ਦੀ ਜੜ੍ਹ ਉੱਥੇ ਲੱਗਦੀ ਆ, ਉੱਥੇ ਧਿਆਨ ਦੇਣ ਦੀ ਲੋੜ ਆ। ਮੈਰਿਜ ਜਾਂਗੇ ਨਾ ਰੱਖੋ, ਬੱਚੇ ਤੇ ਨਿਗਾਹ ਰੱਖੋ ਆਪਣੇ ਤੇ। ਜਦੋਂ ਬੱਚਾ ਅਬਿਊਜ਼ ਹੁੰਦਾ ਸੁਸਾਇਟੀ ਜਾ ਕੇ, ਅੱਜ ਉਸਨੇ ਬੀਅਰ ਪੀਤੀ ਵਿਆਹ ਜਾ ਕੇ, ਦੋ ਚਾਰ ਦਿਨ ਪਾਰਟੀਆਂ ਵਿਆਹ ਸ਼ਾਦੀਆਂ ਅਟੈਂਡ ਕਰਨ ਤੋਂ ਬਾਅਦ ਉਹਨੂੰ ਕਹਿਣਾ ਵੀ ਪਹਿਲਾਂ ਹੁਣ ਇੱਕ ਪੈਗ ਲਾ ਲਾ, ਫਿਰ ਕਹਿਣਾ ਚਲ ਕੋਈ ਗੱਲ ਨਹੀਂ, ਸਾਡਾ ਇੱਕੋ ਬੇਟਾ। ਸਿੱਧੇ ਤੌਰ ਤੇ ਨਹੀਂ ਮਿਲਣਾ ਕੋਈ, ਆਪਾਂ ਆਪਣੇ ਤੌਰ ਤੇ ਬਚਣਾ ਚਾਹੁੰਦੇ ਹਾਂ ਤੇ ਉਹਦੀ ਇਨਫੋਰਮੇਸ਼ਨ ਸਾਡੇ ਇੱਦਾਂ ਦੇ ਨੰਬਰ ਬਣੇ ਜਿਨ੍ਹਾਂ 'ਤੇ ਹੈਲਪਲਾਈਨ ਹੈਗੇ ਆ, ਜਿਨ੍ਹਾਂ ਦੇ ਉੱਤੇ ਅਸੀਂ ਜਿਹੜੇ ਬੰਦੇ ਨਸ਼ੇ ਨਾਲ ਜੁੜੇ ਹੋਏ ਆ ਉਹਨਾਂ ਦੇ ਫੋਨ ਖੂਫੀਆ ਫੋਨ ਕਰੋ, ਉਹਦੀ ਇਨਫੋਰਮੇਸ਼ਨ ਅੱਜ ਇੰਟੈਲੀਜੈਂਸ ਕੋਲ ਜਾਊਗੀ, ਦੋ ਦਿਨ ਬਾਅਦ ਜਾਊਗੀ, ਤਿੰਨ ਦਿਨ ਬਾਅਦ ਜਾਊਗੀ, ਆਪਣੇ ਆਪ ਹੀ ਉਹਦਾ ਕੰਮ ਹੋ ਜਾਣਾ। ਫਿਰ ਮਤਲਬ ਹਿੰਮਤ ਤਾਂ ਆਪਾਂ ਨੂੰ ਕਰਨੀ ਪਊਗੀ। ਉਹ ਵੀ ਖੂਫੀਆ ਰੱਖੇ ਗਏ ਆ, ਤੁਸੀਂ ਮੂਹਰੇ ਹੋ ਕੇ ਕੋਈ ਫੋਨ ਨਹੀਂ ਕਰਨਾ ਇੱਦਾਂ ਦਾ ਕਿ ਮੈਂ ਜੀ ਆਹ ਚੀਜ਼ ਕਰਨੀ ਆ, ਜੇ ਫਲਾਣਾ ਬੰਦਾ ਸਾਡੇ ਪਿੰਡ ਦਾ ਆਹ ਕਰਦਾ ਹੈ। ਆਪਾਂ ਪਿੰਡ ਲੈਵਲ 'ਤੇ ਵੀ ਰਹਿਣਾ ਹੈ, ਉਹਦੇ ਨਾਲ ਲੜਾਈ ਝਗੜੇ ਦੇ ਅੰਦੇਸ਼ੇ ਵੱਧ ਜਾਂਦੇ ਆ। ਅਗਲਾ ਕਹਿੰਦਾ ਤੁਸੀਂ ਕੀ ਲੈਣਾ ਜੀ, ਤੇ ਇਸ ਕਰਕੇ ਉਹ ਖੂਫੀਆ ਨੰਬਰ ਨੂੰ ਯੂਜ਼ ਕਰ ਸਕਦੇ ਆਪਾਂ, ਜਿਹੜੇ ਨਸ਼ੇ ਨਸ਼ਿਆਂ ਦੇ ਖਿਲਾਫ ਆਪਾਂ ਸਰਕਾਰ ਵੱਲੋਂ ਆਪਾਂ ਨੂੰ ਮੁਹੱਈਆ ਕੀਤੇ ਗਏ ਆ, ਉਹਨਾਂ ਦੀ ਜਾਣਕਾਰੀ ਸਾਨੂੰ ਲੈਣੀ ਚਾਹੀਦੀ ਆ, ਰੱਖਣੀ ਚਾਹੀਦੀ ਆ ਆਪਣੇ ਕੋਲ, ਜੇ ਆਪਾਂ ਸਮਾਜਿਕ ਤੌਰ 'ਤੇ ਕੋਈ ਕੰਮ ਕਰਨਾ ਚਾਹੁੰਦੇ ਹਾਂ। ਬਾਕੀ ਇਹ ਆ, ਮੇਰੀ ਤਾਂ ਇਹ ਲਾਸਟ ਵਿੱਚ ਵੀ ਇਹੀ ਕਹਿਣਾ ਵੀ ਤੁਸੀਂ ਇਸ ਜੇ ਤੁਹਾਨੂੰ ਲੱਗਦਾ, ਮੈਨੂੰ ਲੱਗਦਾ ਤੁਹਾਡਾ ਪਿੰਡ ਪ੍ਰਭਾਵਿਤ ਹੈ, ਤੁਸੀਂ ਤਾਂ ਕੁਛ ਬੰਦਿਆਂ ਨੇ ਬੁਲਾਰਿਆਂ ਨੇ ਬੋਲ ਕੇ ਦੱਸਿਆ, ਮੈਨੂੰ ਲੱਗ ਰਿਹਾ, ਤੇ ਜਦੋਂ ਕੋਈ ਬਾਹਰਲਾ ਬੰਦਾ ਆ ਕੇ ਸਾਡੇ ਪਰਿਵਾਰ ਜਾਂ ਸਾਡੇ ਪਰਿਵਾਰਾਂ ਨੂੰ ਮਤਲਬ ਇੱਥੇ ਤੱਕ ਨੌਬਤ ਆ ਜਾਵੇ ਕਿ ਜੋ ਮਰਜ਼ੀ ਕਰਕੇ ਚੱਲ ਜਾਵੇ, ਇਹਦਾ ਮਤਲਬ ਸਾਡੇ 'ਚ ਕੋਈ ਨਾ ਕੋਈ ਘਾਟ ਹੈਗੀ ਪਿੰਡ ਦੇ ਵਿੱਚ। ਕਿੱਡਾ ਵੱਡਾ ਪਿੰਡ ਆ ਤੁਹਾਡਾ, ਤੇ ਕੋਈ ਬੰਦਾ ਬਾਹਰੋਂ ਆ ਕੇ ਇੱਦਾਂ ਦਾ ਮਾਹੌਲ ਕ੍ਰੀਏਟ ਕਰ ਜਾਵੇ, ਤੇ ਅਸੀਂ ਉਹਨੂੰ ਕਹਿੰਦੇ ਨਹੀਂ ਜੀ ਆ ਆਹ ਚੰਗਾ ਨਹੀਂ ਹੋਇਆ ਤੇ ਉਹ ਚੰਗਾ ਨਹੀਂ ਹੋਇਆ। ਥੋੜ੍ਹਾ ਜਿਹਾ ਆਪਣੇ ਅੰਦਰ ਉਸ ਚੀਜ਼ ਦੀ ਜਾਗਰਤੀ ਨੂੰ ਤਿਆਰ ਕਰੋ, ਸੱਚ ਦੇਖੋ ਵੀ, ਸੱਚ ਬੋਲੋ ਵੀ। ਇਹ ਨਹੀਂ ਵੀ ਬੋਲ ਕੇ ਅੰਦਰ ਵੜ ਜਾਓ, ਅੱਜ ਇਹ ਨਾ ਹੋਇਆ ਜੀ ਕੱਲ੍ਹ। ਇਹ ਮੈਂ ਤੁਹਾਨੂੰ ਦੱਸ ਰਿਹਾ ਵੀ ਹੁਣ ਜ਼ਿਆਦਾ ਦੇਰ ਨਹੀਂ ਹੈਗੀ, ਦੋ ਚਾਰ ਸਾਲਾਂ ਵਿੱਚ ਹੀ ਇਹੋ ਜਿਹਾ ਮਾਹੌਲ ਹਰ ਘਰ ਦੇ ਵਿੱਚ ਹੋ ਜਾਣਾ।
ਸੋ ਬੇਨਤੀ ਹੈ ਵੀ ਸਾਰੇ ਅਵੇਅਰ ਹੋਵੋ, ਸੁਚੇਤ ਹੋਵੋ, ਤਾਂ ਅਸੀਂ ਇਸ ਜਿਹੜਾ ਬਣਦੇ ਮਾਹੌਲ ਨੂੰ ਤੇ ਉੱਤੇ ਕੰਟਰੋਲ ਕਰ ਸਕੀਏ। ਸੋ ਮੈਂ ਜ਼ਿਆਦਾ ਨਹੀਂ ਕਹਿਣਾ ਹੈਗਾ, ਪਹਿਲੀ ਵਾਰ ਤੁਹਾਡੇ ਪਿੰਡ ਆਇਆ। ਉਮੀਦ ਕਰਦਾ ਕਿ ਤੁਸੀਂ ਇਸ ਚੀਜ਼ ਤੇ ਵਿਚਾਰ ਕਰੋਗੇ, ਆਪਣੀ ਇੱਕ ਕਮੇਟੀ ਬਣਾਓ ਜਿਹੜਾ ਕਿ ਇੱਦਾਂ ਦੇ ਨਸ਼ੇ ਦੇ ਖਿਲਾਫ ਜੋ ਮਾਹੌਲ ਹੈ ਉਹਨੂੰ, ਮਤਲਬ ਇਹ ਨਾ ਹੋਵੇ ਵੀ ਇਕੱਲੇ ਬੰਦੇ ਨੇ ਕਿਸੇ ਨੇ ਦੋਸ਼ ਲਾਇਆ, ਉਹ ਕਮੇਟੀ ਉਸ ਚੀਜ਼ ਨੂੰ ਨੋਮੀਨੇਟ ਕਰੇ। ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ। ਤੁਹਾਡੇ ਪਹਿਲਾਂ ਮੈਂ ਟੂਰਨਾਮੈਂਟ ਤੋਂ ਬਹੁਤ ਖੁਸ਼ ਹੋਇਆ ਸੀ ਵੀ ਟੂਰਨਾਮੈਂਟ ਐਡਾ ਵੱਡਾ, ਇੰਨੀਆਂ ਵੱਡੀਆਂ ਵੱਡੀਆਂ ਤੁਸੀਂ ਗਿਫਟਾਂ ਦਿੰਦੇ ਉਹਨਾਂ ਨੂੰ, ਇਨਾਮ ਬੜੇ ਦਿੱਤੇ ਆ ਕਬੱਡੀ ਟੂਰਨਾਮੈਂਟ ਦੇ ਵਿੱਚ, ਪਰ ਉਹ ਚੀਜ਼ ਦਾ ਕੀ ਫਾਇਦਾ, ਉਹਦਾ ਕੀ ਫਾਇਦਾ ਜੇ ਬਾਅਦ ਵਿੱਚ ਰਿਜ਼ਲਟ ਉਹਦਾ ਆਹ ਹੋਵੇ ਕਿ ਬਾਹਰਲੇ ਬੰਦੇ ਆਉਣ ਜੀ ਸਾਡੇ ਪਿੰਡ ਤੇ ਆ ਕੇ ਉਹ ਹਮਲਾ ਬੋਲਣ ਜਾਂ ਕੁਝ ਕਰਨ, ਅਟੈਕ ਕਰਨ। ਕੋਈ ਐਡਾ ਐਡਾ ਤਾਂ ਕੋਈ ਵੱਡਾ ਕੋਈ ਹਾਦਸਾ ਉੱਥੇ ਹੈ ਨਹੀਂ ਸੀਗਾ, ਇੱਦਾਂ ਦਾ ਮਾਹੌਲ ਤਿਆਰ ਕਰਤਾ। ਫਿਰ ਹੁਣ ਇੱਧਰੋਂ ਉੱਧਰੋਂ ਤੁਸੀਂ ਜੀ ਛੱਡ ਦਿਓ ਜੀ, ਐ ਹੋ ਜੂ ਜੀ, ਉਹ ਹੋ ਜੂ, ਰਾਜੀਨਾਮਾ ਜੀ। ਮੈਂ ਕਿਹਾ ਸਾਡੇ ਖਾਤੇ ਤਾਂ ਹੈ ਨਹੀਂ ਗਾ, ਪਿੰਡ ਲੈਵਲ ਤੇ ਕਰ ਲਓ ਜਾ ਕੇ ਜੇ ਹੁੰਦਾ ਤਾਂ। ਤੁਸੀਂ ਦੱਸੋ ਫਿਰ ਉੱਥੋਂ ਇੰਨੇ ਮੁੰਡੇ ਦੇ ਸੱਟ ਆ, ਕੰਪਰੋਮਾਈਜ਼ ਉੱਥੇ ਬਣਦਾ ਕੋਈ ਰਾਜੀਨਾਮੇ ਵਾਲੀ ਗੱਲ ਹੈ ਕੋਈ ਉੱਥੇ? ਫਿਰ ਸੋ ਇਹ ਆ ਵੀ ਸਾਡੇ ਤੋਂ ਨਾ ਇਹ ਆਸ ਰੱਖਿਓ, ਮੈਂ ਤਾਂ ਜਿੰਨੇ ਚਿਰ ਤੁਹਾਡੇ ਕੋਲ ਹੈਗਾ। ਸੋ ਬੇਨਤੀ ਆ ਬਈ ਇਸ ਤਰ੍ਹਾਂ ਦਾ ਮਾਹੌਲ ਨਾ ਬਣਾਓ ਕਿ ਅਸੀਂ ਇੱਕ ਦੂਜੇ ਪ੍ਰਤੀ ਬੋਲਣੋਂ ਵੀ ਜ਼ਿਆਦਾ ਲੱਗੀਏ, ਠੀਕ ਹੈ ਕਿ ਨਹੀਂ? ਜ਼ਿਆਦਾ ਜ਼ਿਆਦਾ ਸਮਾਂ ਨਹੀਂ ਲੱਗਦਾ। ਜੇ ਕਿਸੇ ਨੇ ਹੋਰ ਕੋਈ ਵੱਖਰਾ ਕੋਈ ਗੱਲਬਾਤ ਕਰਨੀ ਹੈ, ਉਹ ਮੇਰੇ ਨਾਲ ਕਰ ਸਕਦਾ ਹੈ। ਨੰਬਰ ਮੈਂ ਸਰਪੰਚ ਸਾਹਿਬ ਨੂੰ ਦਿੱਤਾ ਹੋਇਆ ਤੇ ਹੋਰ ਵੀ ਮੋਹਤਬਰ ਬੰਦਿਆਂ ਕੋਲ ਮੇਰਾ ਨੰਬਰ ਹੈਗਾ ਹੈ। ਕੋਈ ਪਰਸਨ ਕਿਸੇ ਦੀ ਕੋਈ ਆਪਣੀ ਪ੍ਰੋਬਲਮ ਆ ਤਾਂ ਮੇਰੇ ਨਾਲ ਸ਼ੇਅਰ ਕਰ ਸਕਦਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਰਹੋ, ਆਪਣੇ ਪਰਿਵਾਰ ਨੂੰ, ਆਪਣੇ ਪਿੰਡ ਨੂੰ ਪਰਿਵਾਰ ਵਾਂਗੂ ਸਮਝੋ ਵੀ ਸਾਡਾ ਇੱਕ ਪਰਿਵਾਰ ਆ। ਜਿਹਦੀ ਇਹਦੇ 'ਚ ਸੇਕ ਹੈ, ਕੋਈ ਘਾਟ ਹੈ, ਸੇਕ ਦਾ ਲੱਗਦੀ ਹੈ ਲੱਕੜ ਨੂੰ, ਉਹ ਘੁਣ ਘੁਣ ਪੰਜਾਬੀ 'ਚ ਕਹਿੰਦੇ ਆ ਵੀ ਉਹਨੂੰ ਤੁਸੀਂ ਸਾਰੇ ਜਾਣਦੇ ਹੋ। ਮੇਰੇ ਮੂੰਹ ਤੋਂ ਨਾ ਕਹਾਓ, ਜੇ ਕੋਈ ਲੱਗਦਾ ਵੀ ਇਹ ਵਾਕਿਆ ਹੀ ਘੁਣ ਆ ਸਾਡੇ ਪਿੰਡ ਦਾ ਤੇ ਉਹਨੂੰ ਹਟਾਓ। ਦਵਾਈਆਂ ਬਹੁਤ ਬਣੀਆਂ, ਪਿੰਡ ਲੈਵਲ ਤੇ ਉਹਦੀ ਕਮੇਟੀ ਤਿਆਰ ਕਰੋ, ਜਿਹੜਾ ਉੱਦਾਂ ਦੇ ਬੰਦੇ ਕਮੇਟੀ 'ਚ ਪਾਓ ਜਿਹੜੇ ਲੁਕਣ ਨਾ, ਜਿਹੜੇ ਮੂੰਹ ਤੇ ਗੱਲ ਕਰਨ ਵੀ ਤੂੰ ਭਾਈ ਆਹ ਕੰਮ ਕਰਦਾ। ਕਿੰਨੀਆਂ ਗਲੀਆਂ ਪਿੰਡ ਦੀਆਂ ਸਾਰੇ ਅਸੀਂ ਇੱਥੇ ਜੰਮੇ ਪਲੇ ਹਾਂ, ਸਾਰੇ ਜਾਣਦੇ ਹਾਂ, ਇਕੱਲੇ ਇਕੱਲੇ ਘਰ ਨੂੰ ਜਾਣਦੇ ਹਾਂ। ਤਾਂ ਥੋੜ੍ਹੀ ਹਿੰਮਤ ਵੀ ਹਿੰਮਤ ਵੀ ਵਧਾਓ ਆਪਣੀ, ਤਾਂ ਕਿ ਜੋ ਮਹਾਰਾਜ ਨੇ ਸਾਨੂੰ ਇੱਥੇ ਆਸ਼ੀਰਵਾਦ ਦਿੱਤਾ, ਚਰਨ ਛੋਹ ਪ੍ਰਾਪਤ ਧਰਤੀ ਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ, ਤੇ ਉਹਨੂੰ ਅਸੀਂ ਇਸੇ ਤਰ੍ਹਾਂ ਬਰਕਰਾਰ ਰੱਖ ਸਕੀਏ। ਧੰਨਵਾਦ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੱਚਿਆਂ ਨੂੰ ਮੀਟਿੰਗ ਦੌਰਾਨ ਅਵੇਅਰ ਕੀਤਾ ਜਾਵੇ ਕਿ ਜੋ ਹਾਲਾਤ ਪਿੰਡ ਦੇ ਵਿੱਚ ਸੁਣਨ ਨੂੰ ਮਿਲ ਰਹੇ ਨੇ ਕਿ ਜਿਹੜੇ ਬੱਚੇ ਆ ਉਹ ਆਪਣੀ ਮਰਜ਼ੀ ਨਾਲ ਹੀ ਇੱਧਰ ਉੱਧਰ ਆਪਣੀ ਮਾੜੀ ਸੰਗਤ ਵਿੱਚ ਜੁੜੇ ਹੋਏ ਆ, ਤੇ ਇਸ ਕਰਕੇ ਮੀਟਿੰਗ ਰੱਖੀ ਗਈ ਸੀ ਕਿ ਉਹਨਾਂ ਦੇ ਪਰਿਵਾਰਾਂ ਨੂੰ ਤਾਂ ਬੱਚਿਆਂ ਨੂੰ ਉੱਥੇ ਆ ਕੇ ਅਵੇਅਰ ਕੀਤਾ ਜਾਵੇ।
ਸਰ, ਕੀ ਲੱਗਦਾ ਤੁਹਾਨੂੰ ਵੀ ਨਸ਼ਾ ਮੁਕਤ ਪੰਜਾਬ ਕਿੱਦਾਂ ਹੋ ਸਕਦਾ ਹੈ? ਤੁਸੀਂ ਆਪਣੇ ਵੱਲੋਂ ਬਹੁਤ ਸਾਰੇ ਸੁਜੈਸ਼ਨ ਦਿੱਤੇ ਨੇ, ਤੁਸੀਂ ਕੀ ਮੰਨਦੇ ਹੋ ਮੁੱਖ ਵੀ ਜੇਕਰ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ ਹੈ ਤਾਂ ਪੇਰੈਂਟਸ ਦਾ ਜਿਹੜਾ ਸਹਿਯੋਗ ਆ ਕਿੰਨਾ ਕੁ ਜ਼ਰੂਰੀ ਹੈ?
ਦੇਖੋ, ਜੋ ਹਾਲਾਤ ਇਸ ਵੇਲੇ ਸਾਡੇ ਪੰਜਾਬ ਦੇ ਵਿੱਚ ਹਨ, ਉਹਦੇ ਲਈ ਮਾਨਯੋਗ ਸਾਡੇ ਮੁੱਖ ਮੰਤਰੀ ਜੀ ਅਤੇ ਹੋਰ ਸਰਕਾਰਾਂ ਦੇ ਮੰਤਰੀ ਔਰ ਸਾਡੇ ਆਫੀਸਰ ਸਾਹਿਬਾਨ ਵੱਲੋਂ ਵੱਖਰੇ ਵੱਖਰੇ ਟਾਈਮ ਦੇ ਉੱਤੇ ਅਵੇਅਰਨੈਸ ਕਮੇਟੀਆਂ ਜਿਹੜੀਆਂ ਬਣਾਈਆਂ ਗਈਆਂ ਔਰ ਉਹ ਕੰਮ ਵੀ ਕਰ ਰਹੀਆਂ, ਤੇ ਲੇਕਿਨ ਉਹਦੇ ਵਿੱਚ ਜਿਹੜੀ ਘਾਟ ਹੈ ਉਹ ਵੀ ਆ ਪਬਲਿਕ ਜਿਹੜੀ ਹੈ ਇੱਕ ਦੂਜੇ ਦੇ ਸਾਹਮਣੇ ਆ ਕੇ ਜਾਂ ਜਿਹੜੇ ਨੁਮਾਇੰਦੇ ਇੱਕ ਦੂਜੇ ਸਾਹਮਣੇ ਆ ਕੇ ਕਿਸੇ ਨੂੰ ਮਾੜਾ ਕਹਿਣ ਤੋਂ ਗੁਰੇਜ਼ ਕਰਦੇ ਨੇ, ਜਿਸ ਕਰਕੇ ਇਹਦੇ ਵਿੱਚ ਥੋੜ੍ਹਾ ਜਿਹਾ ਸਾਨੂੰ ਉਹ ਇੰਪਲੀਮੈਂਟ ਕਰਨ ਵਿੱਚ ਘਾਟ ਆ ਰਹੀ ਹੈ, ਕਮੀ ਆ ਰਹੀ ਹੈ। ਸੋ ਉਸ ਚੀਜ਼ ਨੂੰ ਦੂਰ ਕਰਨ ਲਈ ਅਸੀਂ ਹੁਣ ਇਹ ਸਰਕਾਰ ਦਾ ਜਿਹੜਾ ਸੁਨੇਹਾ ਆ ਕਿ ਇਸ ਤਰ੍ਹਾਂ ਦੀਆਂ ਕਮੇਟੀਆਂ ਪਿੰਡ ਪਿੰਡ ਜਾ ਕੇ ਅਵੇਅਰਨੈਸ ਕਮੇਟੀਆਂ ਜਿਹੜੀਆਂ ਉਹ ਮੀਟਿੰਗਾਂ ਕੀਤੀਆਂ ਜਾਣ।
ਹਾਂ, ਤੁਸੀਂ ਜਿੱਦਾਂ ਲੋਕਾਂ ਨੂੰ ਦੱਸਿਆ ਵੀ ਪੁਲਿਸ ਨੂੰ ਇਨਫੋਰਮ ਕਰੋ ਕਿ ਪੁਲਿਸ ਤੁਰੰਤ ਕਾਰਵਾਈ ਕਰੂਗੀ ਜੇਕਰ ਕੋਈ ਐਦਾਂ ਦਾ ਨਸ਼ਾ ਵੇਚਦਾ ਜਾਂ।
ਬਿਲਕੁਲ ਉਸੇ ਵੇਲੇ ਤੁਰੰਤ ਹੁੰਦੀ ਹੈ। ਮੇਰਾ ਖਿਆਲ ਵੀ ਜਦੋਂ ਦਾ ਮੈਂ ਚਾਰਜ ਲਿਆ ਤੇ ਐਨਡੀ ਦੇ ਖਿਲਾਫ ਜਿੰਨੀਆਂ ਵੀ ਸਾਨੂੰ ਸ਼ਿਕਾਇਤਾਂ ਪ੍ਰਾਪਤ ਹੋਈਆਂ ਤੇ ਉਹਦੇ ਵਿੱਚ ਅਸੀਂ ਸਟ੍ਰਿਕਟਲੀ ਉਸੇ ਵੇਲੇ ਤੁਰੰਤ ਐਕਸ਼ਨ ਲੈ ਕੇ ਐਫ ਆਈ ਆਰ ਦਰਜ ਕੀਤੀ।